ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਅੰਗਰੇਜ਼ ਸਿੰਘ ਚੁੱਪਚਾਪ ਬੈਠਾ ਵੱਡੀ ਨੂੰਹ ਦੀਆਂ ਗੱਲਾਂ ਸੁਣ ਰਿਹਾ ਸੀ। ਲੱਗ ਰਿਹਾ ਸੀ ਕਿਸੇ ਵੀ ਸਮੇਂ ਉਹ ਆਪਣਾ ਆਪਾ ਖੋ ਦੇਵੇਗਾ, ਪਰ ਉਸਨੇ ਆਪਣੇ ਆਪ 'ਤੇ ਕਾਬੂ ਰੱਖਿਆ। ਵੱਡੀ ਨੂੰਹ ਬਿਨਾਂ ਗੱਲ ਤੋਂ ਹੀ ਉੱਚੀ-ਉੱਚੀ ਬੋਲ ਰਹੀ ਸੀ। ਗੱਲ ਬੱਸ ਇੰਨੀ ਸੀ ਕਿ ਪਿਛਲੇ ਤਿੰਨ-ਚਾਰ ਦਿਨਾਂ ਤੋਂ ਅੰਗਰੇਜ਼ ਸਿੰਘ ਦੇ ਦੰਦਾਂ ਵਿੱਚ ਦਰਦ ਹੋ ਰਿਹਾ ਸੀ। ਡਾਕਟਰ ਨੂੰ ਦਿਖਾਇਆ ਤਾਂ ਉਸਨੇ ਦੰਦ ਕੱਢਣ ਦੀ ਸਲਾਹ ਦਿੱਤੀ, ਪਰ ਦਰਦ ਦੇ ਕਾਰਨ ਇਹ ਸੰਭਵ ਨਹੀਂ ਸੀ। ਫਿਰ ਡਾਕਟਰ ਨੇ ਦਰਦ ਘੱਟ ਕਰਨ ਦੀ ਦਵਾਈ ਦੇ ਦਿੱਤੀ ਤੇ ਕਿਹਾ ਕਿ ਜਦੋਂ ਦਰਦ ਖ਼ਤਮ ਹੋ ਜਾਵੇਗਾ, ਉਦੋਂ ਹੀ ਦੰਦ ਕੱਢਿਆ ਜਾਵੇਗਾ। ਦੰਦ ਦਰਦ ਦੇ ਕਾਰਨ ਉਹਨਾਂ ਤੋਂ ਕੁਝ ਖਾਇਆ ਨਹੀਂ ਸੀ ਜਾ ਰਿਹਾ, ਇਸ ਲਈ ਨੂੰਹ ਨੂੰ ਬੱਸ ਖਿਚੜੀ ਬਣਾਉਣ ਲਈ ਹੀ ਕਿਹਾ ਸੀ। ਪਰ ਉਸਨੇ ਦੋ ਸੁੱਕੀਆਂ ਰੋਟੀਆਂ ਤੇ ਸੁੱਕੀ ਸਬਜ਼ੀ ਆਪਣੇ ਮੁੰਡੇ ਦੇ ਹੱਥ ਭੇਜ ਦਿੱਤੀ। ਅੰਗਰੇਜ਼ ਨੇ ਥਾਲੀ ਨੂੰ ਹੱਥ ਵੀ ਨਾ ਲਾਇਆ। ਹੁਣ ਨੂੰਹ ਰੌਲਾ ਪਾ ਕੇ ਕਹਿਣ ਲੱਗੀ, "ਜਦੋਂ ਰੋਟੀ ਨਹੀਂ ਖਾਣੀ ਹੁੰਦੀ ਤਾਂ ਪਹਿਲਾਂ ਹੀ ਦੱਸ ਦੇਣਾ ਸੀ। ਕਿੰਨਾ ਵੀ ਕਹੋ, ਇਹਨਾਂ ਦੇ ਨਖ਼ਰੇ ਖ਼ਤਮ ਨਹੀਂ ਹੁੰਦੇ।" ਉਹ ਇਹ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ ਕਿ ਦੰਦ ਵਿੱਚ ਦਰਦ ਦੇ ਕਾਰਨ ਪਾਪਾ ਜੀ ਤੋਂ ਰੋਟੀ ਚੱਬੀ ਨਹੀਂ ਜਾਏਗੀ ਤੇ ਗੁੱਸੇ ਵਿੱਚ ਥਾਲੀ ਲੈ ਕੇ ਬਾਹਰ ਚਲੀ ਗਈ। ਪਰੇਸ਼ਾਨ ਅੰਗਰੇਜ਼ ਸਿੰਘ ਆਪਣੀ ਸੋਟੀ ਚੱਕ ਕੇ ਆਪਣੇ ਦੋਸਤ ਬਿਸਨੇ ਦੇ ਘਰ ਨੂੰ ਚਲਾ ਗਿਆ। ਅੱਜ ਉਸਦਾ ਦਿਲ ਬਹੁਤ ਉਦਾਸ ਸੀ। ਆਪਣੀ ਮਰੀ ਹੋਈ ਪਤਨੀ ਨੂੰ ਯਾਦ ਕਰਕੇ ਉਹ ਸੜਕ ਦੇ ਕਿਨਾਰੇ ਬਣੇ ਇੱਕ ਬੈਂਚ 'ਤੇ ਬੈਠ ਗਿਆ ਤੇ ਆਪਣੀਆਂ ਪੁਰਾਣੀਆਂ ਯਾਦਾਂ ਵਿੱਚ ਖੋ ਗਿਆ। ਅੰਗਰੇਜ਼ ਸਿੰਘ ਇੱਕ ਸਰਕਾਰੀ ਦਫ਼ਤਰ ਵਿੱਚ ਨੌਕਰੀ ਕਰਦਾ ਸੀ। ਉਹਨਾਂ ਦੇ ਦੋ ਮੁੰਡੇ ਸਨ, ਬਲਜੀਤ ਅਤੇ ਕੁਲਵਿੰਦਰ ਅਤੇ ਦੋਨੋਂ ਹੀ ਪੜ੍ਹਨ ਵਿੱਚ ਬਹੁਤ ਵਧੀਆ ਸਨ। ਉਹਨਾਂ ਦੀ ਪਤਨੀ ਸੁਰਜੀਤ ਘੱਟ ਪੜ੍ਹੀ-ਲਿਖੀ ਸੀ, ਪਰ ਉਹ ਬਹੁਤ ਜ਼ਿਆਦਾ ਮਿਹਨਤੀ ਤੇ ਘਰ ਦੇ ਹਰ ਕੰਮ ਵਿੱਚ ਕੁਸ਼ਲ ਸੀ। ਘਰ ਨੂੰ ਇੰਨੀ ਕੁਸ਼ਲਤਾ ਨਾਲ ਚਲਾਉਂਦੀ ਸੀ ਕਿ ਅੰਗਰੇਜ਼ ਮਹੀਨੇ ਦੇ ਅਖੀਰ ਵਿੱਚ ਪੂਰੀ ਤਨਖ਼ਾਹ ਆਪਣੇ ਘਰਵਾਲੀ ਦੇ ਹੱਥ 'ਤੇ ਰੱਖ ਕੇ ਨਿਸ਼ਚਿੰਤ ਹੋ ਜਾਂਦੇ ਤੇ ਘਰ ਦੇ ਮਾਮਲਿਆਂ ਵਿੱਚ ਕਦੇ ਵੀ ਬੋਲਦੇ ਨਹੀਂ ਸਨ। ਉਹਨਾਂ ਦੀ ਪਤਨੀ ਦਾ ਇੱਕੋ ਇੱਕ ਸੁਪਨਾ ਸੀ, ਆਪਣਾ ਘਰ ਬਣਾਉਣਾ। ਅੰਗਰੇਜ਼ ਸਿੰਘ ਨੇ ਦਫ਼ਤਰ ਤੋਂ ਲੋਨ ਲੈ ਕੇ ਕੁਝ ਦੋਸਤਾਂ ਦੀ ਮਦਦ ਨਾਲ ਆਪਣੀ ਪਤਨੀ ਦੇ ਇਸ ਸੁਪਨੇ ਨੂੰ ਪੂਰਾ ਕੀਤਾ ਸੀ। ਪਹਿਲਾਂ ਘਰ ਦੀ ਇੱਕ ਮੰਜ਼ਿਲ ਬਣਾਈ, ਫਿਰ ਜਦੋਂ ਬੱਚੇ ਵੱਡੇ ਹੋ ਗਏ ਤਾਂ ਅੰਗਰੇਜ਼ ਸਿੰਘ ਨੇ ਹਿੰਮਤ ਕਰਕੇ ਦੂਸਰੀ ਮੰਜ਼ਿਲ ਵੀ ਬਣਾ ਲਈ। ਦੋਨਾਂ ਮੁੰਡਿਆਂ ਦੇ ਵਿਆਹ ਤੋਂ ਬਾਅਦ ਦੋਨਾਂ ਦੇ ਦੋ-ਦੋ ਬੱਚੇ ਸਨ। ਅੰਗਰੇਜ਼ ਸਿੰਘ ਅਤੇ ਉਹਨਾਂ ਦੀ ਪਤਨੀ ਆਪਣੇ ਛੋਟੇ ਮੁੰਡੇ ਨਾਲ ਹੇਠਲੀ ਮੰਜ਼ਿਲ 'ਤੇ ਰਹਿੰਦੇ ਸਨ ਤੇ ਵੱਡਾ ਮੁੰਡਾ ਦੂਜੀ ਮੰਜ਼ਿਲ 'ਤੇ ਅਤੇ ਰਸੋਈਆਂ ਦੋਨਾਂ ਦੀਆਂ ਅੱਡੋ-ਅੱਡ ਸਨ। ਬੱਸ ਤਿਉਹਾਰ ਵਾਲੇ ਦਿਨ ਖਾਣਾ ਇੱਕੋ ਰਸੋਈ ਵਿੱਚ ਬਣਦਾ ਸੀ।
ਮੂੰਹ ਤੋਂ ਤਾਂ ਕੋਈ ਕੁਝ ਨਾ ਕਹਿੰਦਾ, ਪਰ ਛੋਟੀ ਨੂੰਹ ਨੂੰ ਬਹੁਤ ਤਕਲੀਫ਼ ਹੁੰਦੀ ਸੀ ਕਿ ਸਾਰਾ ਕੰਮ ਉਸੇ ਨੂੰ ਹੀ ਕਰਨਾ ਪੈਂਦਾ ਹੈ। ਉੱਪਰੋਂ ਵੱਡੀ ਨੂੰਹ ਵੀ ਕਹਿੰਦੀ ਕਿ ਰਸੋਈ ਤੇਰੀ ਹੈ ਤਾਂ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਵੀ ਤੇਰੀ ਹੈ। ਪਰ ਇਹ ਗੱਲਾਂ ਕਦੇ ਝਗੜੇ ਦਾ ਰੂਪ ਨਾ ਲੈ ਸਕੀਆਂ, ਕਿਉਂਕਿ ਸੁਰਜੀਤ ਚੁਸਤੀ-ਫੁਰਤੀ ਨਾਲ ਸਾਰਾ ਕੁਝ ਆਪ ਹੀ ਕਰ ਲੈਂਦੀ ਸੀ। ਦੋਨਾਂ ਨੂੰਹਾਂ ਦੇ ਕਿੰਨੇ ਕੰਮ ਝੱਟ ਹੀ ਕਰ ਦਿੰਦੀ ਸੀ। ਅੰਗਰੇਜ਼ ਸਿੰਘ ਜਦੋਂ ਆਪਣੀ ਪਤਨੀ ਨਾਲ ਬੈਠਦੇ ਤੇ ਕਹਿੰਦੇ ਕਿ ਹੁਣ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈ, ਪੈਨਸ਼ਨ ਨਾਲ ਆਪਣਾ ਦੋਨਾਂ ਦਾ ਗੁਜ਼ਾਰਾ ਆਰਾਮ ਨਾਲ ਹੋ ਜਾਵੇਗਾ। ਜਵਾਨੀ ਵਿੱਚ ਜੋ ਸੁਪਨੇ ਤੇਰੇ ਪੂਰੇ ਨਹੀਂ ਹੋਏ, ਉਹ ਹੁਣ ਕਰ ਲਵੀਂ। ਸੁਰਜੀਤ ਹੱਸ ਕੇ ਬੱਸ ਸਹਿਮਤੀ ਜਿਹੀ ਦਿਖਾ ਦਿੰਦੀ, ਪਰ ਅੰਗਰੇਜ਼ ਸਿੰਘ ਦਾ ਇਹ ਸੁਪਨਾ ਕਦੇ ਪੂਰਾ ਨਾ ਹੋਇਆ। ਇੱਕ ਦਿਨ ਸੁਰਜੀਤ ਕੌਰ ਅਚਾਨਕ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਅੰਗਰੇਜ਼ ਦੀ ਵੀ ਜਿਵੇਂ ਦੁਨੀਆ ਹੀ ਉੱਜੜ ਗਈ। ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ। ਰਿਸ਼ਤਿਆਂ ਵਿੱਚ ਹੁਣ ਦਰਾਰਾਂ ਪੈਣੀਆਂ ਸ਼ੁਰੂ ਹੋ ਗਈਆਂ ਸਨ। ਖੁਸ਼ੀਆਂ ਦੇ ਮੌਕਿਆਂ 'ਤੇ ਇੱਕ ਜਗ੍ਹਾ 'ਤੇ ਖਾਣਾ ਬਣਾਉਣਾ ਤਾਂ ਦੂਰ ਦੀ ਗੱਲ, ਇੱਕ ਦੂਜੇ ਨੂੰ ਵਧਾਈ ਦੇਣਾ ਵੀ ਭਾਰੀ ਹੋਣ ਲੱਗਾ। ਸਾਰੇ ਆਪਣੇ-ਆਪਣੇ ਪਰਿਵਾਰ ਵਿੱਚ ਮਸਤ ਹੋ ਗਏ। ਅੰਗਰੇਜ਼ ਸਿੰਘ ਬਿਲਕੁਲ ਇਕੱਲੇ ਰਹਿ ਗਏ। ਉਹ ਆਪਣੇ ਆਪ ਨੂੰ ਉਮਰ ਦੇ ਇਸ ਪੜਾਅ 'ਤੇ ਬੇਸਹਾਰਾ ਮਹਿਸੂਸ ਕਰਦੇ। ਅਚਾਨਕ ਘਰ ਵਿੱਚ ਦੋਨਾਂ ਮੁੰਡਿਆਂ ਦੇ ਫੈਸਲੇ ਕਰਕੇ ਉਹਨਾਂ ਦੇ ਦੁੱਖ ਦਾ ਕੋਈ ਟਿਕਾਣਾ ਨਾ ਰਿਹਾ। ਦੋਨੋਂ ਮੁੰਡਿਆਂ ਨੇ ਉਹਨਾਂ ਨੂੰ ਇੱਕ-ਇੱਕ ਮਹੀਨੇ ਲਈ ਵੰਡ ਲਿਆ ਸੀ। ਛੋਟੀ ਨੂੰਹ ਦਾ ਕਹਿਣਾ ਸੀ ਕਿ ਜਦੋਂ ਮਕਾਨ ਵਿੱਚ ਸਭ ਦਾ ਬਰਾਬਰ ਦਾ ਹਿੱਸਾ ਹੈ ਤਾਂ ਪਿਤਾ ਜੀ ਦੀ ਸੇਵਾ ਵਿੱਚ ਸਭ ਦਾ ਬਰਾਬਰ ਦਾ ਹਿੱਸਾ ਹੋਣਾ ਚਾਹੀਦਾ ਹੈ। ਅੰਗਰੇਜ਼ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਜ਼ਿੰਦਗੀ ਬੱਸ ਚੱਲੀ ਜਾ ਰਹੀ ਸੀ। ਇੱਕ ਮਹੀਨਾ ਇੱਕ ਮੁੰਡੇ ਕੋਲ ਤੇ ਅਗਲਾ ਦੂਜੇ ਕੋਲ। ਮੁਸ਼ਕਲ ਤਾਂ ਉਦੋਂ ਆਉਂਦੀ ਜਦੋਂ ਮਹੀਨੇ ਦੇ ਅੰਤ ਵਿੱਚ ਉਹਨਾਂ ਦੀ ਸਿਹਤ ਖ਼ਰਾਬ ਹੋ ਜਾਂਦੀ ਤੇ ਇਲਾਜ ਇਹ ਸੋਚ ਕੇ ਨਾ ਕਰਵਾਇਆ ਜਾਂਦਾ ਕਿ ਦੋ-ਚਾਰ ਦਿਨਾਂ ਬਾਅਦ ਤਾਂ ਦੂਜੇ ਮੁੰਡੇ ਕੋਲ ਹੀ ਜਾਣਾ ਹੈ, ਉਹੀ ਇਲਾਜ ਕਰਵਾ ਦੇਵੇਗਾ। ਅੱਜ ਤਾਂ ਅੰਗਰੇਜ਼ ਸਿੰਘ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਦੋ ਦਿਨ ਪਹਿਲਾਂ ਹੀ ਉਹਨਾਂ ਨੇ ਆਪਣਾ ਦੰਦ ਕਢਵਾਇਆ ਸੀ। ਅੱਜ ਉਹਨਾਂ ਦਾ ਕੁਝ ਮਿੱਠਾ, ਕੁਝ ਗਰਮ ਜਾਂ ਕੁਝ ਨਰਮ ਖਾਣ ਦਾ ਜੀਅ ਕਰ ਰਿਹਾ ਸੀ ਤਾਂ ਉਹਨਾਂ ਨੇ ਆਪਣੀ ਛੋਟੀ ਨੂੰਹ ਨੂੰ ਕਿਹਾ, "ਵੀਰਪਾਲ ਧੀਏ, ਮੇਰੇ ਲਈ ਥੋੜ੍ਹਾ ਜਿਹਾ ਹਲਵਾ ਬਣਾ ਦੇ।" ਤਾਂ ਅੱਗੋਂ ਛੋਟੀ ਨੂੰਹ ਨੇ ਕਿਹਾ, "ਮੈਂ ਅਜੇ ਵਿਹਲੀ ਨਹੀਂ ਹੋਈ, ਤੁਹਾਨੂੰ ਤਾਂ ਕੁਝ ਹੋਰ ਸੁੱਝਦਾ ਹੀ ਨਹੀਂ, ਬੱਸ ਸਾਰਾ ਦਿਨ ਖਾਣ ਦੀ ਪਈ ਰਹਿੰਦੀ ਹੈ। ਦੋ ਦਿਨ ਬਾਅਦ ਵੱਡੀ ਨੂੰਹ ਕੋਲ ਜਾਓਗੇ, ਉੱਥੇ ਹੀ ਖਾ ਲੈਣਾ। ਮੈਂ ਕਿੱਟੀ ਪਾਰਟੀ ਵਿੱਚ ਜਾਣ ਤੋਂ ਲੇਟ ਹੋ ਰਹੀ ਹਾਂ।" ਇੰਨੇ ਦਿਨਾਂ ਤੋਂ ਅੰਗਰੇਜ਼ ਸਿੰਘ ਆਪਣੀਆਂ ਨੂੰਹਾਂ ਦੀਆਂ ਬਦਤਮੀਜ਼ੀਆਂ ਬਰਦਾਸ਼ਤ ਕਰ ਰਿਹਾ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ। ਅੱਖਾਂ ਵਿੱਚ ਹੰਝੂ ਭਰ ਕੇ ਉਹ ਆਪਣੇ ਦੋਸਤ ਬਿਸਨੇ ਦੇ ਘਰ ਵੱਲ ਨੂੰ ਚੱਲ ਪਿਆ। ਉਸਦਾ ਦੋਸਤ ਬਿਸਨਾ ਬਹੁਤ ਹੀ ਸਮਝਦਾਰ ਸੀ। ਉਹ ਦਿਲ ਨਾਲ ਨਹੀਂ, ਸਗੋਂ ਦਿਮਾਗ਼ ਨਾਲ ਸੋਚਦਾ ਸੀ। ਉਸਨੇ ਅੰਗਰੇਜ਼ ਸਿੰਘ ਨੂੰ ਵੀ ਕਈ ਵਾਰ ਸਮਝਾਇਆ ਕਿ ਥੋੜ੍ਹਾ ਜਿਹਾ ਰੋਅਬ ਰੱਖਿਆ ਕਰ, ਕਿਸੇ ਦੀ ਗੱਲ ਸੁਣਨ ਦੀ ਤੈਨੂੰ ਅਜੇ ਕੋਈ ਲੋੜ ਨਹੀਂ, ਕਿਉਂਕਿ ਘਰ ਅਜੇ ਵੀ ਤੇਰੇ ਨਾਂ 'ਤੇ ਹੈ। ਮੁੰਡੇ ਜਦੋਂ ਜ਼ਿਆਦਾ ਸਿਰ ਚੜ੍ਹਨ ਦੀ ਕੋਸ਼ਿਸ਼ ਕਰਨ ਤਾਂ ਉਹਨਾਂ ਨੂੰ ਧਮਕੀ ਦੇ ਦਿਆ ਕਰ ਕਿ ਮੈਂ ਉਹਨਾਂ ਨੂੰ ਹਿੱਸਾ ਨਹੀਂ ਦਵਾਂਗਾ। ਪਰ ਅੰਗਰੇਜ਼ ਸਿੰਘ ਨੂੰ ਇਹ ਗੱਲਾਂ ਨਾਮਨਜ਼ੂਰ ਸਨ। ਉਹ ਕਹਿੰਦੇ, ਜਦੋਂ ਘਰ ਮੁੰਡਿਆਂ ਲਈ ਬਣਾਇਆ ਹੈ ਤਾਂ ਅਜਿਹਾ ਕਿਉਂ ਸੋਚਣਾ। ਪਰ ਅੱਜ ਉਹਨਾਂ ਨੂੰ ਲੱਗ ਰਿਹਾ ਸੀ ਕਿ ਕੁਝ ਕਰਨ ਦਾ ਸਮਾਂ ਆ ਗਿਆ ਹੈ। ਬਿਸਨੇ ਨਾਲ ਸਲਾਹ-ਮਸ਼ਵਰਾ ਕਰਕੇ ਅੰਗਰੇਜ਼ ਸਿੰਘ ਘਰ ਆ ਗਿਆ ਤੇ ਆਪਣੀ ਪਤਨੀ ਦੀ ਫੋਟੋ ਸਾਹਮਣੇ ਖੜ੍ਹ ਕੇ ਮਨ ਹੀ ਮਨ ਵਿਚਾਰ-ਵਟਾਂਦਰਾ ਕਰਨ ਲੱਗ ਗਿਆ। ਅੱਜ ਉਹ ਵੀ ਬਿਨਾਂ ਕੁਝ ਖਾਏ ਭੁੱਖੇ ਪੇਟ ਹੀ ਸੌਂ ਗਿਆ। ਕਿਸੇ ਨੇ ਵੀ ਉਹਨਾਂ ਨੂੰ ਰੋਟੀ ਲਈ ਨਹੀਂ ਪੁੱਛਿਆ। ਅੰਗਰੇਜ਼ ਸਿੰਘ ਨੂੰ ਪਤਾ ਸੀ ਕਿ ਉਹਨਾਂ ਦੇ ਦੋਨੇ ਮੁੰਡੇ ਆਪਣੇ ਪਰਿਵਾਰ ਨਾਲ ਗਰਮੀ ਦੀਆਂ ਛੁੱਟੀਆਂ ਮਨਾਉਣ ਲਈ ਜਾ ਰਹੇ ਹਨ। ਕਿਸੇ ਨੂੰ ਵੀ ਖਿਆਲ ਨਹੀਂ ਆਇਆ ਕਿ ਪਾਪਾ ਜੀ ਕੀ ਖਾਣਗੇ, ਇਕੱਲੇ ਕਿਵੇਂ ਰਹਿਣਗੇ, ਤਾਂ ਅੰਗਰੇਜ਼ ਸਿੰਘ ਨੇ ਕੁਝ ਨਾ ਕਿਹਾ। ਉਹ ਚੁੱਪਚਾਪ ਸ਼ਾਂਤੀ ਨਾਲ ਬੈਠ ਕੇ ਸਭ ਦੀਆਂ ਤਿਆਰੀਆਂ ਹੁੰਦੀਆਂ ਦੇਖ ਰਿਹਾ ਸੀ। ਉਂਝ ਵੀ ਉਸ ਦਾ ਮੰਨਣਾ ਸੀ ਕਿ ਜਦੋਂ ਮੁੰਡੇ ਹੀ ਮਾਂ-ਬਾਪ ਨੂੰ ਨਹੀਂ ਪੁੱਛਦੇ ਤਾਂ ਨੂੰਹਾਂ ਤੋਂ ਕੀ ਉਮੀਦ ਰੱਖਣਾ। ਉਹ ਤਾਂ ਇਹ ਚਾਹੁੰਦੀਆਂ ਨੇ ਕਿ ਕਿਸੇ ਦੀ ਸੇਵਾ ਨਾ ਕਰਨੀ ਪਵੇ। ਉਹ ਤਾਂ ਆਪਣੇ ਪਤੀ ਅਤੇ ਆਪਣੇ ਬੱਚਿਆਂ ਨੂੰ ਹੀ ਆਪਣਾ ਪਰਿਵਾਰ ਮੰਨਦੀਆਂ ਹਨ। ਸੱਸ-ਸਹੁਰੇ ਨੂੰ ਤਾਂ ਆਪਣੇ ਉੱਤੇ ਬੋਝ। ਆਪਣੇ ਅਧਿਕਾਰਾਂ ਲਈ ਤਾਂ ਹਮੇਸ਼ਾ ਸੁਚੇਤ ਰਹਿੰਦੀਆਂ ਨੇ, ਪਰ ਜਦ ਫਰਜ਼ ਨਿਭਾਉਣ ਦੀ ਵਾਰੀ ਆਉਂਦੀ ਹੈ ਤਾਂ ਅੱਖਾਂ ਬੰਦ ਕਰ ਲੈਂਦੀਆਂ ਹਨ। ਮੁੰਡਿਆਂ ਦੇ ਜਾਣ ਤੋਂ ਬਾਅਦ ਅੰਗਰੇਜ਼ ਸਿੰਘ ਨੂੰ ਆਪਣੀ ਯੋਜਨਾ ਨੂੰ ਅੰਤਿਮ ਰੂਪ ਦੇਣ ਦਾ ਮੌਕਾ ਮਿਲ ਰਿਹਾ ਸੀ। ਉਹ ਆਪਣੇ ਮਿੱਤਰ ਬਿਸ਼ਨੇ ਨੂੰ ਨਾਲ ਲੈ ਕੇ ਪ੍ਰਾਪਰਟੀ ਡੀਲਰ ਕੋਲ ਚਲੇ ਗਏ। ਪ੍ਰਾਪਰਟੀ ਡੀਲਰ ਬਿਸ਼ਨੇ ਦੇ ਮੁੰਡੇ ਦਾ ਖਾਸ ਦੋਸਤ ਸੀ। ਉਸ ਨੂੰ ਮਿਲ ਕੇ ਸਾਰੀ ਗੱਲ ਦੱਸੀ ਤੇ ਸਲਾਹ ਕਰਕੇ ਵਾਪਸ ਆ ਗਏ। ਹਫ਼ਤੇ ਬਾਅਦ ਜਦੋਂ ਮੁੰਡੇ ਅਤੇ ਨੂੰਹਾਂ ਖੁਸ਼ੀ-ਖੁਸ਼ੀ ਘਰ ਵਾਪਸ ਆਏ ਤਾਂ ਘਰ ਨੂੰ ਜਿੰਦਾ ਲੱਗਾ ਦੇਖ ਕੇ ਸਭ ਦਾ ਪਾਰਾ ਚੜ੍ਹ ਗਿਆ। ਛੋਟੀ ਨੂੰਹ ਬੋਲਣ ਲੱਗੀ, ਹੱਦ ਹੋ ਗਈ ਲਾਪਰਵਾਹੀ ਦੀ। ਜਦੋਂ ਪਤਾ ਸੀ ਕਿ ਅਸੀਂ ਅੱਜ ਆ ਰਹੇ ਹਾਂ ਤਾਂ ਘਰ ਨਹੀਂ ਸੀ ਬੈਠ ਸਕਦੇ। ਕਾਫ਼ੀ ਦੇਰ ਉਡੀਕ ਕਰਨ ਤੋਂ ਬਾਅਦ ਦੋਨਾਂ ਨੂੰਹਾਂ ਅਤੇ ਮੁੰਡੇ ਉਹਨਾਂ ਦੇ ਦੋਸਤ ਬਿਸਨੇ ਦੇ ਘਰ ਚਲੇ ਗਏ। ਉੱਥੇ ਜਾ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪਾਪਾ ਜੀ ਨੇ ਮਕਾਨ ਸੱਤਰ ਲੱਖ ਰੁਪਏ ਦਾ ਵੇਚ ਦਿੱਤਾ ਹੈ। ਹੁਣ ਉਹ ਕਿੱਥੇ ਨੇ, ਕਿਸੇ ਨੂੰ ਇਸ ਬਾਰੇ ਨਹੀਂ ਪਤਾ। ਦੋਨੋਂ ਮੁੰਡਿਆਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ ਹੈ। ਉਹਨਾਂ ਦੇ ਪਾਪਾ ਜੀ ਅਜਿਹਾ ਕਿਵੇਂ ਕਰ ਸਕਦੇ ਹਨ। ਮਕਾਨ ਦੀ ਕੀਮਤ ਅੱਸੀ ਲੱਖ ਰੁਪਏ ਸੀ ਤਾਂ ਪਾਪਾ ਜੀ ਨੇ ਦਸ ਲੱਖ ਰੁਪਏ ਦਾ ਘਾਟਾ ਕਿਉਂ ਖਾਧਾ। ਇਹ ਸਭ ਉਹਨਾਂ ਦੀ ਸਮਝ ਤੋਂ ਬਾਹਰ ਸੀ। ਬਿਸਨੇ ਨੇ ਜੋ ਸੂਚਨਾ ਉਹਨਾਂ ਨੂੰ ਦਿੱਤੀ, ਉਸਨੇ ਉਹਨਾਂ ਦੀ ਸਭ ਦੀ ਜੀਭ ਨੂੰ ਤਾਲਾ ਲਗਾ ਦਿੱਤਾ। ਦਿਮਾਗ ਜਿਵੇਂ ਸੁੰਨ ਹੋ ਗਿਆ। ਸੋਚਣ-ਸਮਝਣ ਦੀ ਸ਼ਕਤੀ ਖ਼ਤਮ ਹੋ ਗਈ। ਬਿਸਨੇ ਨੇ ਕਿਹਾ, ਅੰਗਰੇਜ਼ ਸਿੰਘ ਹੁਣ ਤੀਰਥ ਯਾਤਰਾ 'ਤੇ ਚਲੇ ਗਏ ਹਨ। ਉੱਥੇ ਉਹਨਾਂ ਨੇ ਇੱਕ ਘਰ ਲੈ ਲਿਆ ਹੈ ਤੇ ਉਹ ਉੱਥੇ ਹੀ ਰਹਿਣਗੇ। ਪੁੱਤਰਾਂ ਦੇ ਮਿੰਨਤਾਂ ਕਰਨ ਤੋਂ ਬਾਅਦ ਬਿਸਨੇ ਨੇ ਉਹਨਾਂ ਦੇ ਪਿਤਾ ਦਾ ਪਤਾ ਉਹਨਾਂ ਨੂੰ ਦੱਸਿਆ ਤਾਂ ਉਹ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਨਕੇ ਛੱਡ ਕੇ ਅਤੇ ਆਪਣੀਆਂ ਪਤਨੀਆਂ ਨਾਲ ਆਪਣੇ ਪਿਤਾ ਜੀ ਕੋਲ ਚਲੇ ਗਏ।
ਉੱਥੇ ਪਹੁੰਚ ਕੇ ਆਪਣੇ ਪਾਪਾ ਨੂੰ ਪਹਿਲਾਂ ਨਾਲੋਂ ਖੁਸ਼ ਅਤੇ ਸਿਹਤਮੰਦ ਦੇਖ ਕੇ ਇੱਕ ਹੋਰ ਝਟਕਾ ਉਹਨਾਂ ਨੂੰ ਲੱਗਾ। ਮੁੰਡੇ ਤੇ ਨੂੰਹਾਂ ਨੂੰ ਦੇਖ ਕੇ ਅੰਗਰੇਜ਼ ਸਿੰਘ ਬਹੁਤ ਖੁਸ਼ ਹੋਏ। ਉਹਨਾਂ ਦਾ ਸਵਾਗਤ ਕੀਤਾ ਅਤੇ ਜੀਤਾ ਕਹਿ ਕੇ ਕਿਸੇ ਨੂੰ ਆਵਾਜ਼ ਲਗਾਈ। ਆਵਾਜ਼ ਸੁਣਦੇ ਹੀ ਇੱਕ ਲੜਕਾ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਅੰਗਰੇਜ਼ ਸਿੰਘ ਨੇ ਜੀਤੇ ਨੂੰ ਗਰਮਾ-ਗਰਮ ਹਲਵਾ ਲਿਆਉਣ ਲਈ ਕਿਹਾ। ਅੰਗਰੇਜ਼ ਸਿੰਘ ਨੂੰ ਦੇਖ ਕੇ ਦੋਨੋਂ ਮੁੰਡੇ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਸਨ ਕਿ ਕੌਣ ਪਹਿਲ ਕਰੇ। ਕਿਸੇ ਦੀ ਹਿੰਮਤ ਨਹੀਂ ਸੀ ਹੋ ਰਹੀ ਕੁਝ ਪੁੱਛਣ ਦੀ। ਇੰਨੇ ਨੂੰ ਜੀਤਾ ਹਲਵਾ ਲੈ ਕੇ ਸਾਹਮਣੇ ਆ ਗਿਆ। ਕਿਸੇ ਨੇ ਵੀ ਹਲਵੇ ਨੂੰ ਹੱਥ ਨਾ ਲਾਇਆ। ਕਿਸੇ ਨੂੰ ਬੋਲਦਾ ਨਾ ਦੇਖ ਕੇ ਅੰਗਰੇਜ਼ ਸਿੰਘ ਖੁਦ ਬੋਲਣ ਲੱਗੇ, "ਤੁਹਾਨੂੰ ਸਭ ਨੂੰ ਇਹ ਦੇਖ ਕੇ ਹੈਰਾਨੀ ਹੋ ਰਹੀ ਹੋਵੇਗੀ ਤੇ ਗੁੱਸਾ ਵੀ ਆ ਰਿਹਾ ਹੋਵੇਗਾ ਕਿ ਮੈਂ ਇਹ ਕੀ ਕੀਤਾ, ਮੇਰੇ ਉੱਤੇ ਕੀ ਭੂਤ ਸਵਾਰ ਹੋ ਗਿਆ। ਪਰ ਇਸ ਸਭ ਦਾ ਕਾਰਨ ਵੀ ਤੁਸੀਂ ਹੀ ਹੋ। ਮੈਂ ਤੇ ਤੁਹਾਡੀ ਮਾਂ ਨੇ ਤੁਹਾਨੂੰ ਕਦੇ ਕਿਸੇ ਪ੍ਰਕਾਰ ਦੀ ਕਮੀ ਨਹੀਂ ਹੋਣ ਦਿੱਤੀ। ਤੁਹਾਡੀ ਮਾਂ ਮੇਰੀ ਇਕੱਲੇ ਦੀ ਤਨਖਾਹ ਵਿੱਚ ਕਿੰਨੇ ਵਧੀਆ ਤਰੀਕੇ ਨਾਲ ਘਰ ਖਰਚ ਚਲਾਉਂਦੀ ਸੀ, ਇਹ ਸਭ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ। ਉਸ ਇਕੱਲੀ ਨੇ ਤੁਹਾਨੂੰ ਪਿਆਰ ਨਾਲ ਬੰਨ੍ਹ ਕੇ ਰੱਖਿਆ ਸੀ। ਪਰ ਤੁਸੀਂ ਚਾਰਾਂ ਨੇ ਇੱਕ ਬਾਪ ਨੂੰ ਕਿਸ਼ਤਾਂ ਵਿੱਚ ਵੰਡ ਦਿੱਤਾ। ਪਰ ਚਲੋ ਕੋਈ ਗੱਲ ਨਹੀਂ, ਘੱਟੋ-ਘੱਟ ਦੋ ਵਕਤ ਦੀ ਰੋਟੀ ਤਾਂ ਆਰਾਮ ਨਾਲ ਦੇ ਸਕਦੇ ਸੀ। ਪਰ ਉਹ ਵੀ ਨਹੀਂ ਹੋ ਸਕਿਆ ਤੁਹਾਡੇ ਤੋਂ। ਕਿਸੇ ਨੂੰ ਕਿੱਟੀ ਪਾਰਟੀ 'ਤੇ ਜਾਣਾ ਹੁੰਦਾ ਤੇ ਕਿਸੇ ਨੇ ਪਾਰਲਰ। ਮੇਰੀਆਂ ਦੋ ਰੋਟੀਆਂ ਸਾਰਿਆਂ ਉੱਤੇ ਭਾਰੀ ਸਨ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਜਿਸ ਕੋਲ ਵੀ ਰਹਿੰਦਾ ਸੀ, ਆਪਣੀ ਪੈਨਸ਼ਨ ਉੱਥੇ ਹੀ ਖਰਚ ਕਰਦਾ ਸੀ। ਮੇਰੀਆਂ ਦਵਾਈਆਂ ਲਈ ਕਿਸੇ ਕੋਲ ਵੀ ਪੈਸੇ ਨਹੀਂ ਹੁੰਦੇ ਸਨ। ਤੁਹਾਨੂੰ ਸਾਰਿਆਂ ਨੂੰ ਆਪਣੇ ਅਧਿਕਾਰ ਤਾਂ ਪਤਾ ਸੀ, ਪਰ ਇਸ ਬੁੱਢੇ ਲਈ ਵੀ ਤੁਹਾਡੇ ਕੁਝ ਫਰਜ਼ ਨੇ, ਉਹ ਤੁਹਾਡੇ ਚਾਰਾਂ ਵਿੱਚੋਂ ਕਿਸੇ ਨੂੰ ਯਾਦ ਨਹੀਂ। ਫਿਰ ਜਦੋਂ ਮੇਰੇ ਮੁੰਡੇ ਹੀ ਇਹੋ ਜਿਹੇ ਨੇ ਤਾਂ ਨੂੰਹਾਂ ਤੋਂ ਕੀ ਉਮੀਦ ਰੱਖਾਂ?" ਅੰਗਰੇਜ਼ ਸਿੰਘ ਦੇ ਦੋਨੋਂ ਮੁੰਡੇ ਅਤੇ ਨੂੰਹਾਂ ਸਿਰ ਝੁਕਾ ਕੇ ਬੈਠੇ ਰਹੇ। ਫਿਰ ਅੰਗਰੇਜ਼ ਸਿੰਘ ਨੇ ਕਿਹਾ, "ਮੇਰਾ ਇਹ ਫੈਸਲਾ ਤੁਹਾਨੂੰ ਪਸੰਦ ਨਹੀਂ ਆਇਆ ਹੋਵੇਗਾ, ਇਹ ਮੈਂ ਜਾਣਦਾ ਹਾਂ। ਇਸ ਦੇ ਜ਼ਿੰਮੇਵਾਰ ਵੀ ਤੁਸੀਂ ਹੀ ਹੋ। ਤੁਹਾਨੂੰ ਪਤਾ ਚੱਲ ਗਿਆ ਹੋਵੇਗਾ ਕਿ ਮੈਂ ਮਕਾਨ ਦਸ ਲੱਖ ਦੇ ਘਾਟੇ ਵਿੱਚ ਵੇਚ ਦਿੱਤਾ ਹੈ। ਮੈਨੂੰ ਇਸ ਚੀਜ਼ ਦਾ ਕੋਈ ਦੁੱਖ ਨਹੀਂ ਹੈ। ਚਾਰ-ਚਾਰ ਲੱਖ ਰੁਪਏ ਮੈਂ ਆਪਣੇ ਪੋਤੇ-ਪੋਤੀਆਂ ਦੇ ਨਾਮ ਫਿਕਸ ਕਰਵਾ ਦਿੱਤੇ ਹਨ। ਉਹਨਾਂ ਦੇ ਵੱਡੇ ਹੋਣ 'ਤੇ ਉਹਨਾਂ ਨੂੰ ਮਿਲ ਜਾਣਗੇ। ਮੈਂ ਇਹ ਘਰ ਖਰੀਦ ਲਿਆ ਹੈ। ਪੰਜਾਹ ਲੱਖ ਰੁਪਏ ਮੈਂ ਆਸ਼ਰਮ ਵਿੱਚ ਦੇ ਦਿੱਤੇ ਹਨ। ਮੇਰੇ ਮਰਨ ਤੋਂ ਬਾਅਦ ਇਹ ਘਰ ਵੀ ਆਸ਼ਰਮ ਦੀ ਸੰਪਤੀ ਵਿੱਚ ਚਲਾ ਜਾਵੇਗਾ। ਜਿਸ ਜੀਤੇ ਨੂੰ ਹੁਣੇ-ਹੁਣੇ ਤੁਸੀਂ ਦੇਖਿਆ, ਉਹ ਇੱਕ ਅਨਾਥ ਲੜਕਾ ਹੈ। ਹੁਣ ਉਹ ਮੇਰੇ ਨਾਲ ਹੀ ਰਹਿੰਦਾ ਹੈ। ਇੱਕ ਸਕੂਲ ਵਿੱਚ ਉਸਦਾ ਨਾਮ ਮੈਂ ਲਿਖਵਾ ਦਿੱਤਾ ਹੈ। ਪੰਜ ਲੱਖ ਰੁਪਏ ਮੈਂ ਇਸ ਦੇ ਨਾਮ ਜਮ੍ਹਾਂ ਕਰਵਾ ਦਿੱਤੇ ਹਨ। ਮੇਰੀ ਪੈਨਸ਼ਨ ਨਾਲ ਮੇਰਾ ਅਤੇ ਜੀਤੇ ਦਾ ਖਰਚ ਆਰਾਮ ਨਾਲ ਚੱਲ ਜਾਵੇਗਾ।
ਹੁਣ ਤੁਸੀਂ ਚਾਰੋਂ ਮੇਰੇ ਵੱਲੋਂ ਆਜ਼ਾਦ ਹੋ, ਜਿਸ ਤਰ੍ਹਾਂ ਮਰਜ਼ੀ ਰਹੋ। ਇਹ ਸਭ ਕਹਿ ਕੇ ਅੰਗਰੇਜ਼ ਸਿੰਘ ਚੁੱਪ ਹੋ ਗਿਆ ਅਤੇ ਕੁਰਸੀ ਉੱਤੇ ਬੈਠ ਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਦੋਨੋਂ ਮੁੰਡਿਆਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਹੁਣ ਕੀ ਕਹਿਣ। ਆਪਣੇ ਸਾਹਮਣੇ ਪਈਆਂ ਹਲਵੇ ਦੀਆਂ ਪਲੇਟਾਂ ਨੂੰ ਦੇਖ ਕੇ ਛੋਟੀ ਨੂੰਹ ਸੋਚ ਰਹੀ ਸੀ ਕਿ ਇੱਕ ਪਲੇਟ ਹਲਵੇ ਦੀ ਕਿੰਨੀ ਬੜੀ ਕੀਮਤ ਸਭ ਨੂੰ ਚੁਕਾਉਣੀ ਪੈ ਰਹੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰਨਾ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।